ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ। ਅਸੀਂ ਵੀ ਸਾਰੇ ਵਧੀਆ ਜੀ, ਠੀਕ ਠਾਕ ਹਾਂ। ਤੇ ਅੱਜ ਦੀ ਵੀਡੀਓ ਹੈਗੀ ਹੈ ਜੀ, ਆਪਾਂ ਚਾਹ ਵਾਲੀਆਂ ਥਰਮੋਸ ਕਿਵੇਂ ਕਲੀਨਿੰਗ ਕਰਾਂਗੇ। ਤੇ ਇਹ ਸਾਰੀਆਂ ਭੈਣਾਂ ਨੂੰ ਤਕਰੀਬਨ ਸਾਫ਼ ਤਾਂ ਕਰਨੀਆਂ ਆਉਂਦੀਆਂ, ਕਹਿੰਦੀਆਂ ਹੋਣਗੀਆਂ ਵੀ ਸਾਫ਼ ਤਾਂ ਆਪਾਂ ਹਰ ਰੋਜ਼ ਹੀ ਕਰਦੇ ਹਾਂ ਜੀ। ਸਾਫ਼ ਤਾਂ ਆਪਾਂ ਹਰ ਰੋਜ਼ ਹੀ ਕਰਦੇ ਹਾਂ, ਪਰ ਇਹਦੇ ਵਿੱਚੋਂ ਫਿਰ ਵੀ ਬਦਬੂ ਜਿਹੀ ਆਉਣ ਲੱਗ ਜਾਂਦੀ ਆ। ਤੇ ਆਪਾਂ ਚਾਹੇ ਜਿੰਨੀ ਮਰਜ਼ੀ ਸਾਫ਼ ਕਰਕੇ ਰੱਖ ਦਈਏ ਇਹਨੂੰ। ਤੇ ਆਪਾਂ ਜਿਹੜੀ ਚੀਜ਼ਾਂ ਦੇ ਨਾਲ ਸਾਫ਼ ਕਰਾਂਗੇ ਉਹ ਤੁਹਾਨੂੰ ਦੱਸਦੀ ਹਾਂ। ਤੁਸੀਂ 10 ਦਿਨਾਂ ਬਾਅਦ ਤੁਸੀਂ ਇਹਨੂੰ ਉਹ ਜਿਹੜੀ ਚੀਜ਼ ਆਪਾਂ ਦੱਸਾਂਗੇ ਉਹ ਪਾ ਕੇ ਤੁਸੀਂ 10 ਕੁ ਦਿਨਾਂ ਬਾਅਦ ਸਾਫ਼ ਕਰ ਸਕਦੇ ਹੋ। ਦੇਖੋ ਜੀ, ਫਿਰ ਵੀ ਇਹਨਾਂ ਦੇ ਵਿੱਚ ਨਾ ਆਹ ਰਬੜ ਪਾਈ ਹੁੰਦੀ ਹੈ, ਕੀਟਾਣੂ ਤਾਂ ਰਹਿ ਹੀ ਜਾਂਦੇ ਆ। ਆਪਾਂ ਚਲੋ ਫਿਰ ਵੀ ਹੈ ਨਾ ਸਾਬਣ ਲਾ ਕੇ ਜੋ ਵੀ ਲਿਕਵਿਡ ਦੇ ਨਾਲ ਆਪਾਂ ਸਾਫ਼ ਕਰਦੇ ਹਾਂ ਤੇ ਆਪਾਂ ਜਲਦੀ ਜਲਦੀ ਧੋ ਕੇ ਰੱਖ ਦਿੰਦੇ ਹਾਂ। ਤੇ ਜਦੋਂ ਆਪਾਂ ਚਾਹ ਵਿੱਚ ਇਹਦੇ ਪਾਉਂਦੇ ਹਾਂ ਤੇ ਫਿਰ ਉਹ ਤੋਂ ਬਾਅਦ 'ਚ ਇਹਦੀ ਬਦਬੂ ਜਿਹੀ ਚਾਹ ਦੇ ਵਿੱਚੋਂ ਵੀ ਆਉਣ ਲੱਗ ਜਾਂਦੀ ਆ। ਤੇ ਇਸ ਕਰਕੇ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਹੜੀ ਚੀਜ਼ ਪਾ ਕੇ ਆਪਾਂ ਇਹਦੀ ਕਲੀਨਿੰਗ ਕਰਾਂਗੇ। ਤੁਸੀਂ ਵੀਡੀਓ ਨੂੰ ਸਾਡੀ ਨੂੰ ਪਲੀਜ਼ ਐਂਡ ਤੱਕ ਦੇਖਿਆ ਕਰੋ। ਜਿਹੜੇ ਸਾਡੇ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਦੇਖੋ ਜੀ, ਜਿਹੜੀਆਂ ਰਬੜਾਂ ਹੁੰਦੀਆਂ, ਇਹ ਰਬੜਾਂ ਨੂੰ ਵੀ ਆਪਾਂ ਕੱਢ ਕੇ ਚੰਗੀ ਤਰ੍ਹਾਂ ਨਾਲ ਧੋ ਸਕਦੇ ਹਾਂ। ਆਪਾਂ ਜੀ ਇੱਕ ਲਵਾਂਗੇ ਟੱਬ। ਟੱਬ ਦੇ ਵਿੱਚ ਆਪਾਂ ਥਰਮੋਸ ਰੱਖ ਲੈਂਦੇ ਹਾਂ। ਜਿਹੜਾ ਪਾਣੀ ਆ ਨੀਚੇ ਨਹੀਂ ਡੁੱਲੂਗਾ ਸੈਲਫ ਤੇ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਪਹਿਲਾਂ ਗਰਮ ਪਾਣੀ। ਮੈਂ ਗਰਮ ਪਾਣੀ ਕਰ ਲਿਆ ਸੀਗਾ। ਤੁਸੀਂ ਵੀਡੀਓ ਨੂੰ ਬਿਲਕੁਲ ਸਕਿੱਪ ਨਾ ਕਰਿਓ ਜੀ, ਐਂਡ ਤੱਕ ਦੇਖਿਓ। ਆਪਾਂ ਜੀ ਲਵਾਂਗੇ ਹੁਣ ਮਿੱਠਾ ਸੋਡਾ, ਜਿਹੜਾ ਆਮ ਹੀ ਆਪਣੇ ਘਰ ਦੇ ਵਿੱਚ ਹੁੰਦਾ ਵਾ। ਆਪਾਂ ਜੀ ਇੱਕ ਚਮਚਾ ਇਹਦੇ ਵਿੱਚ ਪਾ ਦਿੰਨੇ ਆ ਤੇ ਇੱਕ ਚਮਚਾ ਇਹਦੇ ਵਿੱਚ ਪਾ ਦਿੰਨੇ ਆ। ਇਹਦੇ ਵਿੱਚੋਂ ਬਿਲਕੁਲ ਵੀ ਸਮੈਲ ਜਿਹੀ ਨਹੀਂ ਆਊਗੀ, ਜਿਹੜੀ ਆਪਣੀ ਚਾਹ ਦੀ ਜੋ ਵੀ ਹੈ ਨਾ ਆਪਾਂ ਬੰਦ ਕਰਕੇ ਢੱਕਣ ਰੱਖ ਦਿੰਦੇ ਹਾਂ, ਉਹਦੀ ਸਮੈਲ ਆਉਣ ਲੱਗ ਜਾਂਦੀ ਹੈ। ਤੇ ਆਪਾਂ ਲਵਾਂਗੇ ਜੀ ਇੱਕ ਚਿੱਟਾ ਵਿਨੇਗਰ, ਜਿਹਨੂੰ ਚਿੱਟਾ ਸਿਰਕਾ ਕਹਿ ਸਕਦੇ ਹੋ ਤੁਸੀਂ। ਆਪਾਂ ਇੱਕ ਇੱਕ ਚਮਚਾ ਹੀ ਲਵਾਂਗੇ ਇਹਦਾ। ਇਹਦੇ 'ਚ ਪਾਉਂਦੇ ਸਾਰ ਹੀ ਜੀ ਝੱਗ ਬਣਨੀ ਸ਼ੁਰੂ ਹੋ ਗਈ। ਇੱਕ ਲਵਾਂਗੇ ਜੀ ਆਪਾਂ ਲਿਕਵਿਡ ਵਿਮ, ਇਹਦੀਆਂ ਆਪਾਂ ਦੋ ਦੋ ਬੂੰਦਾਂ ਪਾ ਦਿੰਦੇ ਹਾਂ।
ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਦਵਾਂਗੇ ਹਿਲਾ। ਹੁਣ ਆਪਾਂ ਜੀ ਇਹਨਾਂ ਦੇ ਢੱਕਣ ਲਾ ਕੇ ਰੱਖ ਦਾਂਗੇ। ਤੁਸੀਂ ਇਹਨੂੰ ਜੀ 10-15 ਮਿੰਟ ਵਾਸਤੇ ਨਾ ਇਸੇ ਤਰ੍ਹਾਂ ਰੱਖ ਦਿਓ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਦਿਓ ਇੱਕ ਵਾਰੀ ਹਿਲਾ। ਦੇਖੋ ਜੀ, ਇਹਦੇ ਵਿੱਚ ਝੱਗ ਬਣਨੀ ਸ਼ੁਰੂ ਹੋਈ ਹੋਈ ਸੀਗੀ ਤੇ ਆਪਣੇ ਹਿਲਾਉਂਦੇ ਸਾਰ ਹੀ ਪਾਣੀ ਬਾਹਰ ਆਉਣ ਲੱਗ ਗਿਆ। ਆਪਣੇ ਜੀ 15 ਮਿੰਟ ਹੋ ਗਏ ਥਰਮੋਸ ਨੂੰ ਰੱਖੀ ਨੂੰ, ਤੇ ਆਪਾਂ ਵੀ ਚੰਗੀ ਤਰ੍ਹਾਂ ਨਾਲ ਇਹਦੀ ਰਬੜ ਕੱਢ ਕੇ ਸਾਫ਼ ਕਰ ਦਾਂਗੇ। ਦੇਖੋ ਜੀ, ਪੂਰਾ ਗਰਮ ਪਾਣੀ ਆ, ਜਿਹੜੇ ਕੀਟਾਣੂ ਵਗੈਰਾ ਉਹ ਸਾਰੇ ਹੀ ਨਿਕਲ ਜਾਣਗੇ। ਚਿੱਟਾ ਸਿਰਕਾ ਪਾਉਣ ਦਾ ਬਹੁਤ ਜ਼ਿਆਦਾ ਫਾਇਦਾ ਆ ਤੇ ਜਿਹੜਾ ਆਪਾਂ ਨੇ ਮਿੱਠਾ ਸੋਡਾ ਪਾਇਆ ਉਹ ਵੀ ਆਮ ਆਪਣੇ ਘਰ ਦੇ ਵਿੱਚ ਹੁੰਦਾ ਆ। ਆਪਾਂ ਨੇ ਜੇ ਸਾਫ਼ ਲੈਣਾ ਬੁਰਸ਼, ਤੇ ਆਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਕਿੰਨੀ ਗੰਦਗੀ ਆ। ਜਿਹੜੀ ਇਹ ਸਾਰੀ ਗੰਦਗੀ ਸੀਗੀ ਰਬੜ ਦੀ, ਨਿਕਲ ਆਈ ਬਾਹਰ। ਤੇ ਹੁਣ ਆਪਾਂ ਇਹਨੂੰ ਛੋਟੇ ਬੁਰਸ਼ ਦੇ ਨਾਲ ਹੀ ਸਾਫ਼ ਕਰਾਂਗੇ। ਦੇਖੋ ਜੀ, ਦੇਖ ਸਕਦੇ ਹੋ ਤੁਸੀਂ, ਜਿਹੜਾ ਇਹ ਸਮਾਨ ਇਹ ਆਪਣੇ ਘਰ ਹੀ ਆਮ ਹੀ ਹੁੰਦਾ ਵਾ। ਤੁਸੀਂ 10-15 ਦਿਨਾਂ ਬਾਅਦ ਇਹ ਇਸੇ ਤਰ੍ਹਾਂ ਸਾਫ਼ ਕਰਿਆ ਕਰੋ। ਤੇ ਆਪਾਂ ਰੋਜ਼ ਹੀ ਸਾਫ਼ ਤਾਂ ਜੀ ਕਰਦੇ ਹਾਂ, ਫਿਰ ਵੀ ਇਹ ਚੰਗੀ ਤਰ੍ਹਾਂ ਨਹੀਂ ਇਹਨਾਂ ਦੀ ਗੰਦਗੀ ਨਿਕਲਦੀ ਹੈਗੀ, ਤਾਂਹੀਓ ਇਹਦੇ ਵਿੱਚੋਂ ਸਮੈਲ ਜਿਹੀ ਆਉਣ ਲੱਗ ਜਾਂਦੀ ਆ। ਤੁਸੀਂ ਇਸ ਤਰ੍ਹਾਂ ਸਾਫ਼ ਕਰ ਸਕਦੇ ਹੋ। ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਕਿੰਨੀ ਵਿੱਚ ਚਮਕ ਆਈ ਆ। ਬਿਲਕੁਲ ਜਿਹੜੀ ਇਹਦੇ ਵਿੱਚ ਕੋਈ ਵੀ ਕੀਟਾਣੂ ਹੋਣਗੇ ਸਾਰੇ ਹੀ ਨਸ਼ਟ ਹੋ ਗਏ। ਤੇ ਹੁਣ ਆਪਾਂ ਜੀ ਇਹਨੂੰ ਸਿੰਪਲ ਪਾਣੀ ਦੇ ਨਾਲ ਧੋ ਦਾਂਗੇ ਤੇ ਫਿਰ ਇਹਨਾਂ ਦੇ ਢੱਕਣ ਨਹੀਂ ਆਪਾਂ ਬੰਦ ਕਰਨੇ ਹੈਗੇ, ਇਸੇ ਤਰ੍ਹਾਂ ਢੱਕਣ ਲਾਏ ਤੋਂ ਬਿਨਾਂ ਹੀ ਰੱਖਾਂਗੇ ਇਹਨਾਂ ਨੂੰ। ਤੇ ਇਸ ਕਰਕੇ ਆਪਾਂ ਨੂੰ ਫਿਰ ਵੀ ਜਦੋਂ ਆਪਾਂ ਇਹਨਾਂ ਦੀ ਵਰਤੋਂ ਕਰਦੇ ਹਾਂ, ਤਾਂ ਜੇ ਕਰਦੇ ਹਾਂ ਤਾਂ ਤੁਸੀਂ ਇਹਨਾਂ ਦੀ ਕਲੀਨਿੰਗ ਇਸ ਤਰ੍ਹਾਂ ਕਰੋ ਤੇ ਸਾਰੇ ਕੀਟਾਣੂ ਆ ਜਿਹੜੇ ਉਹ ਨਸ਼ਟ ਹੋ ਜਾਣਗੇ। ਵੱਡੇ ਬੁਰਸ਼ ਦੇ ਨਾਲ ਨਹੀਂ ਆ ਸਾਫ਼ ਹੁੰਦੇ ਹੈਗੇ, ਇਹ ਤੁਸੀਂ ਛੋਟੇ ਬੁਰਸ਼ ਦੀ ਮਦਦ ਦੇ ਨਾਲ ਹੀ ਇਹਨੂੰ ਸਾਫ਼ ਕਰਨਾ। ਦੇਖੋ, ਇਹਦੇ ਢੱਕਣ ਦੇ ਵਿੱਚ ਵੀ ਇਹ ਬੁਰਸ਼ ਪੈ ਜਾਊਗਾ।
ਚੰਗੀ ਤਰ੍ਹਾਂ ਨਾਲ ਸਾਫ਼ ਹੋ ਜਾਊਗਾ। ਆਪਾਂ ਨੇ ਜੀ ਥਰਮੋਸ ਦੀ ਕਲੀਨਿੰਗ ਐਨ ਚੰਗੀ ਤਰ੍ਹਾਂ ਨਾਲ ਕਰਤੀ, ਤੁਹਾਨੂੰ ਪੂਰੀ ਵੀਡੀਓ ਆਪਾਂ ਨੇ ਦਿਖਾਈ ਆ। ਜੇ ਸਾਡੀ ਇਸ ਤਰ੍ਹਾਂ ਦੀਆਂ ਤੁਸੀਂ ਵਧੀਆ ਵਧੀਆ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਜਿਹੜੇ ਸਾਡੇ ਚੈਨਲ ਤੇ ਪਹਿਲੀ ਵਾਰੀ ਨੇ, ਤੇ ਵੀਡੀਓ ਨੂੰ ਸਾਡੀ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਜੀ। ਤੇ ਆਪਾਂ ਇਸ ਤਰ੍ਹਾਂ ਦੀਆਂ ਤੁਹਾਡੇ ਕੋਲੇ ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੇ। ਤੇ ਚਲੋ ਜੀ, ਆਪਾਂ ਹੁਣ ਇੱਥੇ ਵੀਡੀਓ the and ਕਰਦੇ ਹਾਂ। ਆਪਾਂ ਜੀ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।